ਕੱਲ੍ਹ ਜਿਹੜੀ ਬੈਠਕ ਹੋਈ ਸੀ, ਉਹਦੇ 'ਚ ਦੋਨਾਂ ਸਾਈਡਾਂ ਦੇ ਜਿਹੜੇ ਲੀਡਰ ਹਾਜ਼ਰ ਹੋਏ ਸੀਗੇ ਔਰ ਸਾਰੀ ਗੱਲ ਦੇ ਉੱਤੇ ਡਿਸਕਸ਼ਨ ਕਰਨ ਤੋਂ ਬਾਅਦ ਐਂਡ ਦੇ ਉੱਤੇ ਜਿਹੜਾ ਸੁਜੈਸ਼ਨ ਆਇਆ ਸੀਗਾ ਸਰਨਾ ਸਾਹਿਬ ਵੱਲੋਂ ਕਿ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਸਿੱਖ ਵਿਦਵਾਨਾਂ ਦੀ ਕਮੇਟੀ ਬਣਾ ਦੇਣ, ਜਿਹੜਾ ਮਸਲੇ ਦਾ ਜਿਹੜਾ ਹੱਲ ਹੈ ਉਹ ਸੁਜੈਸਟ ਕਰੇ। ਇਸ ਕਰਕੇ ਕੱਲ੍ਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੋਈ ਸੀਗੀ, ਕਿਉਂਕਿ ਬੜਾ ਲੰਬਾ ਸਮਾਂ ਦੋਨਾਂ ਨੇ ਸਾਰੇ ਪੱਖ ਤੋਂ ਵਿਚਾਰ ਕੀਤੀ ਔਰ ਅਖੀਰਲਾ ਫੈਸਲਾ ਇਹੀ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਸ ਕਮੇਟੀ ਨੂੰ ਨਾਮਜ਼ਦ ਕਰਨਗੇ, ਉਹ ਬੈਠ ਕੇ ਸਾਰੇ ਮਸਲੇ ਦਾ ਵਿਚਾਰ ਕੇ ਜਿਹੜਾ ਹੱਲ ਹੈ ਉਹਦਾ ਉਹ ਸੁਜੈਸਟ ਕਰੇ। ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਪ੍ਰਧਾਨ ਸਾਹਿਬ ਨੇ ਸਪਸ਼ਟ ਕੀਤਾ ਸੀਗਾ ਲੀਡਰਾਂ ਨੂੰ ਕਿ ਉੱਥੇ ਜਿਹੜਾ SGPC ਦਾ ਆਪਣਾ ਸਟਾਫ ਹੈ ਉਹੀ ਕੰਮ ਕਰ ਰਿਹਾ। ਇਸ ਲਈ ਕੱਲ੍ਹ ਵੀ ਸਾਡਾ ਤਾਂ ਸ਼ੁਰੂ ਤੋਂ ਇਹੀ ਹੈ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਮਸਲਾ ਹੱਲ ਹੋਣਾ ਚਾਹੀਦਾ। ਕੱਲ੍ਹ ਅਸੀਂ ਬੇਨਤੀ ਵੀ ਇਹਨਾਂ ਨੂੰ ਕੀਤੀ ਸੀ ਕਿ ਤੁਸੀਂ ਜਿਹੜਾ ਪ੍ਰੋਵੋਕੇਟਿਵ ਕੰਮ, ਵਾਰ-ਵਾਰ ਧਰਨੇ ਲਾ ਕੇ ਬਾਹਰ ਬੈਰੀਕੇਡ ਤੋੜਨ ਦੀ ਕੋਸ਼ਿਸ਼, ਇਸ ਤਰ੍ਹਾਂ ਦੇ ਜਿਹੜੇ ਐਕਸ਼ਨ ਨੇ, ਇਹਦੇ ਨਾਲ ਚੰਗਾ ਮੈਸੇਜ ਜਿਹੜਾ ਉਹ ਦੁਨੀਆ ਦੇ ਵਿੱਚ ਨਹੀਂ ਜਾ ਰਿਹਾ।